ਮਿੱਤਰੋ, ਅੱਜ ਨਾ ਤੁਹਾਨੂੰ ਉਹ ਸ਼ੋਰੂਮ ਤੇ ਲਿਆਇਆ ਜਿੱਥੋਂ ਅੰਬੈਸਡਰ ਗੱਡੀਆਂ ਮਿਲਦੀਆਂ ਨੇ। ਅੰਬੈਸਡਰ ਗੱਡੀਆਂ, ਇੱਕ ਗੱਡੀ ਪਹਿਲਾਂ ਵੇਚੀ ਤੀ ਥੋੜੇ ਦਿਨ ਪਹਿਲਾਂ, ਇੱਕ ਗੱਡੀ ਨਾ ਤਜਿੰਦਰ ਭਾਜੀ ਹੋਰ ਲਿਆਏ। ਇਹ ਗੱਡੀ ਹੁਣ ਤੱਕ 50,000 ਕਿਲੋਮੀਟਰ ਹੀ ਚੱਲੀ ਹੈ, 2010 ਮਾਡਲ ਗੱਡੀ ਹੈ। ਇਹਦੇ ਟਾਇਰ ਹਾਲੇ ਤੱਕ ਨਾਲ ਦੇ ਨੇ। ਧਰਮੇ, ਵਿੱਚੋਂ ਦੀ ਕੰਡੀਸ਼ਨ ਦਿਖਾ। ਹਾਲੇ ਤੱਕ ਕੰਡੀਸ਼ਨ ਇਹਦੀ ਕੁਛ ਨਹੀਂ, ਵਿੱਚ ਦੇ ਨੇ ਇਹਦੇ ਪਰਦੇ ਲਾ ਕੇ ਦੇਣੇ ਆ, ਸੀਟਾਂ ਤੇ ਕਵਰ ਚੜਾ ਕੇ ਦੇਣੇ ਆ। ਇਹ ਪੈਟਰੋਲ ਤੇ ਗੱਡੀ ਆ। ਜੇ ਕਿਸੇ ਸੱਜਣ ਨੇ ਖਰੀਦਣੀ ਆ ਨਾ ਮਿੱਤਰੋ, ਆਹ ਦੇਖੋ ਟਾਵਰ ਜੇ ਲੱਗੇ ਹੋਏ ਨੇ। ਬੱਤੀ ਤੁਹਾਨੂੰ ਇਹਦੇ ਲਾ ਕੇ ਦੇ ਦਾਂਗੇ ਨਾ ਭਾਜੀ, ਬੱਤੀ ਵੀ ਲਾ ਕੇ ਦੇ ਦਾਂਗੇ। ਉਹ ਗੱਡੀ ਆ ਜਿਹਦੇ ਵਿੱਚ ਵੱਡੇ ਵੱਡੇ ਲੀਡਰਾਂ ਨੇ ਵਿਆਹ ਕਰਾਇਆ, ਡੋਲੀਆਂ ਚੜੀਆਂ ਨੇ ਜਿਹੜੇ ਲੀਡਰਾਂ ਦੀਆਂ। ਜੇ ਕਿਸੇ ਸੱਜਣ ਨੇ ਖਰੀਦਣੀ ਆ ਨਾ ਭਾਜੀ, ਮੈਨੂੰ ਦੱਸਿਓ ਆਪਾਂ ਕਿੰਨੇ ਦੀ ਦਵਾਂਗੇ ਗੱਡੀ?
ਇਹ 255 ਦੀ ਦੇ ਦੇਵਾਂਗੇ, 10,000 ਤੁਹਾਡਾ ਮਾਣ, ਵੀਡੀਓ ਸ਼ੇਅਰ ਕਰਕੇ ਆਓ।
ਚੱਕੋ ਮਿੱਤਰੋ, ਜੇ ਵੀਡੀਓ ਸ਼ੇਅਰ ਕਰਕੇ ਆਉਂਗੇ 10,000 ਮਾਣ ਹੋ ਜੂ।
50,000 ਹੀ ਚੱਲੀ ਹੈ ਜੀ ਗੱਡੀ ਸਿਰਫ।
ਓਰੀਜਨਲ 50,000 ਚੱਲੀ ਹੋਈ ਆ ਯਾਰ। ਫਟਾਫਟ ਆਜੋ, ਬੜੇ ਪਿੰਡ ਦੇ ਵਿੱਚ ਖੜੀ ਆ।
ਪੈਟਰੋਲ ਹੈ, ਮਿਲਦੀ ਨਹੀਂ ਪੈਟਰੋਲ।
ਪੈਟਰੋਲ ਤੇ ਗੱਡੀ ਨਹੀਂ ਮਿਲਦੀ। ਸੰਪਰਕ ਕਰੋ ਕਰਾ, ਨੰਬਰ ਕੈਪਸ਼ਨ ਦੇ ਵਿੱਚ ਲਿਖਿਆ ਪਿਆ। ਜਿੰਨੇ ਕੁ ਮਿੰਟ ਦੀ ਵੀਡੀਓ ਬਣਾਈ ਆ, ਇਦੋਂ ਪਹਿਲਾਂ ਤਾਂ ਫੋਨ ਲਾ ਲਓ ਯਾਰ। ਇਹ ਗੱਡੀ ਨਾ ਜਿਹੜੇ ਸੱਜਣ ਨੇ ਵੇਖ ਲਈ, ਫਟਾਫਟ ਫੋਨ ਡਾਇਲ ਕਰੂ ਕਦੇ।
ਪਹਿਲੀ ਗੱਡੀ ਤੇ 10 ਗਾਹਕ ਆਏ ਸੀ, ਦੇਖ ਲਓ।
ਪਹਿਲੀ ਗੱਡੀ ਤੇ ਜੀ?
ਹਾਂਜੀ, 100 ਗਾਹਕ ਬਾਅਦ ਚ ਆਇਆ, 10 ਉਦੋਂ ਹੀ ਆ ਗਏ ਖੜੇ ਪੈਰ।
ਦੇਖੋ, ਉਵੇਂ ਹੀ ਇਹਦੇ ਨਾਲ ਹੋਣਾ। ਮੈਂ ਕੱਲੀ ਤੇ ਮਲਾਜੇਦਾਰ ਵਾਲੇ ਵਾਲਾ ਕੰਮ ਹੋ ਜੂ। ਇਹ ਕੱਲੀ ਹੈ, ਖਰੀਦਣ ਵਾਲੇ ਬਾਹਲੇ ਸੱਜਣ ਹੋਣਗੇ, ਕਦੇ ਤੁਸੀਂ ਨਾ ਰਹਿ ਜਿਓ। ਜਿਹੜੇ ਸੱਜਣ ਵੀਡੀਓ ਵੇਖੀ ਜਾਂਦੇ ਹੋ, ਫਟਾਫਟ ਆ ਜਾਓ, ਨਹੀਂ ਸ਼ੇਅਰ ਕਰ ਦਿਓ, ਕੋਈ ਹੋਰ ਸੱਜਣ ਦਾ ਫਾਇਦਾ ਹੋ ਜੂ ਜਿਹੜਾ ਸੱਜਣ ਆ ਗੱਡੀ ਲੱਭਦਾ ਫਿਰਦਾ ਅੰਬੈਸਡਰ।